ਕਲਾਨੌਰ ਤੋਂ ਪਿਛਲੇ 28 ਤਰੀਕ ਨੂੰ, ਪਿਛਲੇ ਮਹੀਨੇ ਦੇ 28 ਤਰੀਕ ਨੂੰ ਵਿਨੇ ਕੁਮਾਰ, ਜਿਹੜਾ ਆਧਾਰ ਕਾਰਡ ਤੇ ਉਹਦਾ ਨਾਮ ਵਿਕਰਮ ਕੁਮਾਰ ਹੈ, ਉਹ ਜਿਹੜਾ 28 ਤਰੀਕ ਨੂੰ ਲੋਕਾਂ ਦੀ ਸੇਵਾ ਕਰਨ ਗਿਆ ਸੀਗਾ, ਕੋਈ ਲੋਕਾਂ ਦੀ ਸੇਵਾ ਕਰਨ ਵਾਸਤੇ ਘਰ ਘਰ ਸਮਾਨ ਪਹੁੰਚਾਉਣ ਵਾਸਤੇ ਗਏ ਸੀਗੇ, ਉਹ ਕਿਤੇ ਮਿਸਿੰਗ ਹੋ ਗਿਆ। ਅੱਜ ਪੂਰੇ 1 ਮਹੀਨੇ ਬਾਅਦ ਉਹਦੀ ਡੈੱਡ ਬਾਡੀ ਜਿਹੜੀ ਆ ਬੜੀ ਮਾੜੀ ਕੰਡੀਸ਼ਨ 'ਚ ਮਿਲੀ ਆ। ਔਰ ਮੈਂ ਸਰਕਾਰ ਕੋਲ ਮੰਗ ਕਰਨਾ ਵਾਂ, ਪਰਿਵਾਰ ਦੀ, ਗਰੀਬ ਪਰਿਵਾਰ ਆ, ਉਹਦੀ ਬੜੀ ਮਦਦ ਕੀਤੀ ਜਾਏ। ਹੋਰ ਥੋੜ੍ਹੇ ਦਿਨਾਂ ਤੱਕ ਉਹਦੀ ਸਿਸਟਰ ਦੀ ਮੈਰਿਜ ਹੈ। ਮੈਂ ਫੇਰ ਇੱਕ ਵਾਰੀ ਸਰਕਾਰ ਨੂੰ ਪੁਰਜ਼ੋਰ ਮੰਗ ਕਰਦਾ ਵਾਂ, ਉਸ ਪਰਿਵਾਰ ਦੀ ਨਿੱਜੀ ਤੌਰ ਤੇ ਪੂਰੀ ਮਦਦ ਕੀਤੀ ਜਾਏ।
ਇਹਦਾ ਕਿੱਥੇ ਹੋਇਆ ਇਹ ਡੁੱਬਿਆ, ਕਿੱਥੇ, ਕਿਹੜੇ ਪਿੰਡ ਦਾ ਜੀ?
ਇਹ ਹਰੀਮਾਬਾਦ ਤੋਂ ਪਿੱਛੇ ਪਾਸੇ ਨਬੀ ਨਗਰ, ਉਧਰ ਪਿੰਡਾਂ ਦੇ ਵਿੱਚ ਤਲਵੰਡੀ ਰਾਮਾ, ਉਧਰਲੇ ਪਾਸੇ ਕਾਫੀ ਪਾਣੀ ਆਇਆ ਸੀ। ਉਧਰ ਲੋਕ ਕਾਫੀ ਫਸੇ ਹੋਏ ਹਨ। ਕੁਝ ਘਰਾਂ ਚੋਂ ਫੋਨ ਆ ਰਹੇ ਸੀ ਮਦਦ ਵਾਸਤੇ। ਉੱਥੇ ਪਾਣੀ ਪੂਣੀ ਹੋਰ ਲੰਗਰ ਪਾਣੀ ਦੇਣ ਗਏ ਸੀਗੇ ਪੰਜ ਸੱਤ ਮੁੰਡੇ। ਇਹ ਦੋ ਤਿੰਨ ਮੁੰਡੇ ਮਿਸਿੰਗ ਹੋਏ ਸੀ। ਇੱਕ ਦੋ ਮੁੰਡਾ ਕੋਈ ਕੋਠਿਆਂ ਤੇ ਚੜ੍ਹ ਕੇ ਕਿਤੇ ਪੈਰ ਸਲਿੱਪ ਕਰਕੇ ਕਿਤੇ ਪਾਣੀ ਦੇ ਵਿੱਚ ਹੀ ਕਿਤੇ ਰੁੜ੍ਹ ਗਿਆ ਵਾ, ਨਹੀਂ ਲੱਭਾ। ਅੱਜ ਪੂਰੇ ਮਹੀਨੇ ਬਾਅਦ ਮਿਲਿਆ ਵਾ। ਅੱਜ ਉਹਦਾ ਪੋਸਟਮਾਰਟਮ ਹੋ ਕੇ ਅੱਜ ਉਹਦਾ ਸਾਰੇ ਪਰਿਵਾਰ ਨੇ ਸੰਸਕਾਰ ਕੀਤਾ ਵਾ। ਔਰ ਮੈਂ ਇੱਕ ਸਰਕਾਰ ਕੋਲ ਫਿਰ ਮੰਗ ਕਰਦਾ, ਪਰਿਵਾਰ ਬਹੁਤ ਗਰੀਬ ਆ, ਇਹਦੀ ਮਦਦ ਕੀਤੀ ਜਾਏ। ਥੋੜ੍ਹੇ ਦਿਨਾਂ ਤੱਕ, ਮਹੀਨੇ ਤੱਕ ਉਹਦੀ ਸਿਸਟਰ ਦੀ ਮੈਰਿਜ ਵੀ ਹੈ ਤੇ ਮੈਂ ਫਿਰ ਇੱਕ ਵਾਰੀ ਪੁਰਜ਼ੋਰ ਇਹੋ ਮੰਗ ਕਰਾਂਗਾ, ਗਰੀਬ ਪਰਿਵਾਰ ਦੀ ਬਾਂਹ ਫੜੀ ਜਾਏ ਤੇ ਬਸ।
ਇਹ ਅੱਜ ਜੋ ਜਿਹਦੇ ਸੰਸਕਾਰ ਵਿੱਚ ਸਾਰੇ ਆ ਸੰਗਤਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਇਹ ਮਹੱਲਾ ਚੱਕਰੀ ਕਲਾਨੌਰ ਦਾ ਰਹਿਣ ਵਾਲਾ ਹੈ ਔਰ ਇਸ ਦਾ ਨਾਂ ਜਿਹੜਾ ਹੈ ਉਹ ਬਿਕਰਮਜੀਤ ਹੈ, ਜਿਹਨੂੰ ਪਿਆਰ ਨਾਲ ਬਿੱਕਾ ਤੇ ਵਿਨੇ ਵੀ ਕਹਿੰਦੇ ਆ। ਔਰ ਇਹ ਜੋ 28 ਤਰੀਕ, ਪਿਛਲੀ 28 ਤਰੀਕ ਨੂੰ ਜਿਹੜਾ ਹੈ ਉਹ ਹੜ੍ਹ ਆਏ ਨੇ, ਉਹਨਾਂ ਦੇ ਵਿੱਚ ਇਹ 28 ਤਰੀਕ ਨੂੰ ਜਿਹੜਾ ਵਾ ਉਹ ਜੋ ਮਤਲਬ ਸੇਵਾ ਕਰਦਾ ਜਿਹੜਾ ਉਹ ਗਾਇਬ ਹੋ ਗਿਆ, ਰੁੜ੍ਹ ਗਿਆ। ਇਹ ਪੰਜ ਛੇ ਜਣੇ ਗਏ ਨੇ, ਜਿਨ੍ਹਾਂ ਚੋਂ ਦੋ ਬੱਚੇ ਜਿਹੜੇ ਨੇ ਗਾਂਹ ਚਲ ਗਏ, ਇੱਕ ਜਿਹੜਾ ਕੰਧ ਤੇ ਚਲੇ ਗਿਆ ਔਰ ਉਸ ਤੋਂ ਬਾਅਦ 'ਚ ਇਹ ਜਿਹੜਾ ਜਿਉਂ ਗਿਆ ਮੁੜ ਕੇ ਲੱਭਾ ਨਹੀਂ। ਔਰ ਜਿੰਨੇ ਵੀ ਪ੍ਰਸ਼ਾਸਨ ਹੈ, ਜਿੰਨੇ NDRF ਦੀਆਂ ਮਤਲਬ ਡਿਪਾਰਟਮੈਂਟਸ ਟੀਮਾਂ ਸਨ, ਜਿਹੜੇ ਗੋਤਾਖੋਰ ਸਨ, ਜਿੰਨੇ ਵੀ ਆ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਪਰ ਲੱਭਾ ਨਹੀਂ। ਪਰ ਦਿਨ ਰਾਤ ਮਿਹਨਤ ਕੀਤੀ ਔਰ ਸਾਰੇ ਸ਼ਹਿਰ ਨੇ, ਸਾਰੇ ਇਲਾਕੇ ਨੇ ਹੀ ਇਸ ਗੱਲ ਨੂੰ ਬੜਾ ਦਿਲ ਨਾਲ ਲਾਇਆ ਤੇ ਉਹਨਾਂ ਦੀ ਹੈਲਪ ਕੀਤੀ। ਔਰ ਜਿੰਨੀਆਂ ਟੀਮਾਂ ਗਈਆਂ, ਅੱਜ ਮਤਲਬ ਕੱਲ੍ਹ ਜਿਹੜਾ ਵਾ ਉਹ 28 ਤਰੀਕ ਵਾਲੇ ਦਿਨ ਹੀ, ਉਹੋ ਹੀ ਟਾਈਮ ਹੀ ਤਕਰੀਬਨ 4:30, 5, 6 ਦਾ, ਜਦੋਂ ਕਿ ਇਨਫੋਰਮੇਸ਼ਨ ਆਈ ਔਰ ਉੱਥੇ ਜਿਹੜਾ ਝੋਨਾ ਜਿਹੜਾ ਕੱਟਿਆ ਗਿਆ ਖੇਤ ਚੋਂ, ਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇਹ ਕੀ ਹੈ, ਤੇ ਵੇਖਿਆ ਤੇ ਉਹ ਇਸੇ ਹੀ ਮਤਲਬ ਇਹਨਾਂ ਦੇ ਮਾਤਾ ਨੂੰ ਸੱਦਿਆ, ਇਹਨਾਂ ਦੇ ਡੈਡੀ ਨੂੰ ਸੱਦਿਆ, ਸਾਰੇ ਭਰਾ ਨੂੰ ਸੱਦਿਆ, ਸੱਦ ਕੇ ਤੇ ਪਹਿਚਾਣ ਕਰਾਈ ਕਿ ਵਾਕਈ ਇਹ ਬਿੱਕਾ ਹੀ ਹੈ, ਜਿਹਨੂੰ ਅਸੀਂ ਪਿਆਰ ਨਾਲ ਵਿਨੇ ਕਹਿੰਦੇ ਆ। ਤੇ ਬੜਾ ਅਫਸੋਸ ਹੈ ਕਿਉਂਕਿ ਤੇ ਮਹੀਨੇ ਤੱਕ ਕਈ ਜਾਨਵਰਾਂ ਨੇ ਉਹਨੂੰ ਮਤਲਬ ਬੇਸ਼ਕਲ ਜਿਹੜਾ ਸੀ ਨਾ ਉਹ ਕਰ ਛੱਡਿਆ ਦਾ। ਬਾਕੀ ਉਹਦਾ ਜਿਹੜਾ ਲਿਬਾਸ ਹੈ, ਟੀ-ਸ਼ਰਟ ਉਹਨੇ ਪਾਈ ਦੀ ਸੀ ਕਾਲੀ ਔਰ ਕਾਲਾ ਹੀ ਜਿਹੜਾ ਪਜਾਮਾ ਪਾਇਆ ਦਾ ਸੀਗਾ। ਤੇ ਮਾਂ ਨੇ ਵੀ ਉਹਨੂੰ ਘੁੱਟ ਕੇ ਗਲ ਨਾਲ ਲਾਇਆ, ਕਿਉਂਕਿ ਮਾਵਾਂ ਦੀਆਂ ਆਂਦਰਾਂ ਹੁੰਦੀਆਂ ਨੇ ਕਿ ਉਹ ਪਹਿਚਾਣ ਜਾਂਦੀਆਂ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹ ਹੈ ਭਈ ਚਾਰ ਭੈਣਾਂ ਦਾ ਇਹ ਦੋ ਭਰਾ ਹਨ, ਜਿਹਦੇ ਚੋਂ ਹੁਣ ਇੱਕ ਰਹਿ ਗਿਆ, ਉਹ ਵੀ ਮਤਲਬ ਜਿਹੜਾ ਅਜੇ ਬੇਰੁਜ਼ਗਾਰ ਹੈ। ਤੇ ਜਿਹੜਾ ਇਹ ਹੀ ਇਹ ਕੰਮ ਕਰਨ ਲੱਗ ਪਿਆ ਕਾਰਾਂ ਦਾ, ਬਿਲਕੁਲ ਮਤਲਬ ਜਿਹੜਾ ਇਹ ਮਾਹਿਰ ਬਣ ਗਿਆ ਗੱਡੀਆਂ ਬਣਾਉਣ ਦਾ। ਜਦੋਂ ਕਿ ਉਹ ਰੱਬ, ਜਦੋਂ ਰੱਬ ਹੀ ਕੁਦਰਤੀ, ਇਹ ਕੁਦਰਤੀ ਗੱਲ ਹੈਗੀ ਹੈ, ਕਿਸੇ ਦੇ ਵੱਸ ਦੀ ਗੱਲ ਨਹੀਂ, ਉਹਨੂੰ ਚੁੱਕ ਕੇ ਲੈ ਗਿਆ। ਉਹ ਜਿਹੜਾ ਇਹਦਾ ਪਿਓ ਹੈ, ਇੱਕ ਡਰਾਈਵਰੀ ਕਰਦਾ ਮਾਮੂਲੀ, ਇੱਕ ਡਰਾਈਵਰ ਦੀ ਕਿੰਨੀ ਕੁ ਤਨਖਾਹ ਹੁੰਦੀ ਹੈ? ਉਦਣ ਵੀ ਇਹ ਮਤਲਬ ਉੱਥੇ ਜਾ ਮਣੀ ਮਹੇਸ਼ ਜਿਹੜੇ ਉਹ ਗਏ ਦੇ ਸੀਗੇ ਉੱਥੇ ਆਪਣਾ ਸਵਾਰੀ ਲੈ ਕੇ, ਤੇ ਉਹ ਵੀ ਵਿਚਾਰੇ ਰੋਣ ਡਏ ਨੇ, ਉਦਣ ਦੇ ਮਹੀਨਾ ਹੋ ਗਿਆ। ਅੱਜ ਇੱਕ ਪਾਸੇ ਗੱਲ ਜਿਹੜੀ ਆ ਉਹ ਲੱਗ ਗਈ ਹੈ। ਪਰ ਅਸੀਂ ਪੁਰਜ਼ੋਰ ਬੇਨਤੀ ਕਰਨੇ ਆ ਸਰਕਾਰ ਅੱਗੇ ਵੀ ਇਹ ਇੱਕ ਪਰਿਵਾਰ ਬਹੁਤ ਹੀ ਗਰੀਬ ਹੈ, ਇਹਦਾ ਇਨਕਮ ਸੋਰਸ ਜਿਹੜਾ ਇਹ ਸਾਰਾ ਹੀ ਮਤਲਬ ਇਲਾਕੇ ਦੇ ਲੋਕ ਜਿਹੜੇ ਜਾਣਦੇ ਨੇ ਕਿ ਨਹੀਂ ਕੋਈ, ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਜਿਹੜੀ ਹੈ ਉਹ ਮਦਦ ਕੀਤੀ ਜਾਵੇ। ਤੇ ਸ਼ਹਿਰ ਵਾਲੇ ਵੀ ਜਿਹੜੇ ਨੇ ਉਹ ਇਹਨਾਂ ਦੇ ਨਾਲ ਨੇ ਬਿਲਕੁਲ, ਉਹ ਜਿੰਨੇ ਜੋਗੇ ਹੈ ਨੇ ਉਹ ਵੀ ਕਰ ਰਹੇ ਨੇ ਤੇ ਗਾਂਹ ਵੀ ਕਰਨਗੇ। ਉਦਣ ਦੀ ਰੋਟੀ ਕਿਸੇ ਨੇ ਰੱਜ ਕੇ ਨਹੀਂ ਖਾਧੀ ਤੇ ਅੱਜ ਸਾਰਾ ਪੋਸਟਮਾਰਟਮ ਹੋ ਕੇ ਤੇ ਅੱਜ ਸਾਰਿਆਂ ਦੀ ਹਾਜ਼ਰੀ ਦੇ ਵਿੱਚ, ਸਾਰੇ ਸ਼ਹਿਰ ਦੀ, ਸਾਰੇ ਇਲਾਕੇ ਦੀ, ਔਰ ਕੋਈ ਵੀ ਲੀਡਰ ਨਹੀਂ ਹੋਣਾ ਜਿਹੜਾ ਇਹਨਾਂ ਦੇ ਘਰ ਨਹੀਂ ਆਇਆ। ਉਹਨਾਂ ਨੇ ਵੀ ਇਹਨਾਂ ਨੇ ਸਹਾਨੁਭੂਤੀ ਜਿਹੜੀ ਆ ਪੂਰੀ ਕੀਤੀ, ਜਤਾਈ ਆਣ ਕੇ। ਸੋ ਇਸ ਵਾਸਤੇ ਦੁਬਾਰਾ ਫੇਰ ਇਹੋ ਹੀ ਸਾਡੀ ਪੁਰਜ਼ੋਰ ਮੰਗ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿੰਨੀ ਵੀ ਸਰਕਾਰ ਮਦਦ ਕਰ ਸਕਦੀ ਹੈ, NGO ਜਿਹੜੇ ਨੇ ਉਹ ਵੀ ਅੱਗੇ ਆਉਣ, ਇਹਨਾਂ ਦੀ ਹੈਲਪ ਕਰਨ, ਕਿਉਂਕਿ ਬੇਟੀ ਦਾ ਵਿਆਹ ਵੀ ਨਾਲ ਰਚਿਆ ਦਾ, ਕੀ ਕਰੇਗਾ, ਕਿਸ ਤਰ੍ਹਾਂ ਹੋਏਗਾ, ਦੱਸੋ, ਕਿੰਨਾ ਉਜਾੜਾ ਹੋਇਆ ਵਾ। ਸੋ ਇਸ ਵਾਸਤੇ ਇਹਨਾਂ ਸ਼ਬਦਾਂ ਨਾਲ ਹੀ ਮੈਂ ਬੇਨਤੀ ਇਹ ਕਿ ਦੁਬਾਰਾ ਫੇਰ ਕਰਨਾ ਵਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਮਾਇਕ ਤੌਰ ਤੇ ਜਿਹੜੀ ਹੈ ਮਦਦ ਕੀਤੀ ਜਾਵੇ, ਤਾਂ ਕਿ ਉਹਨਾਂ ਦੇ ਦਿਲ ਨੂੰ ਜਿਹੜਾ ਹੌਸਲਾ ਹੋਵੇ। ਇਸ ਵੇਲੇ ਉਹ ਟੁੱਟ ਚੁੱਕਾ ਪਰਿਵਾਰ।